ਪੂਰੋ, ਚਰਨੋਂ, ਬੀਰੋ, ਸੀਤੋ, ਪਤਾ ਨਹੀਂ ਕਿਹੜੇ-ਕਿਹੜੇ ਨਾਂ, ਪਰ ਮਾਪਿਆਂ ਦਾ ਰੱਖਿਆ ਨਾਂ ਤਾਂ ਉਸ ਦੇ ਯਾਦ ਵੀ ਨਹੀਂ ਹੋਣਾ। ਮੈਂ ਸਾਰਾ ਦਿਨ ਘਰ ਦਾ ਕੰਮ, ਪਸ਼ੂਆਂ ਦਾ ਗੋਹਾ-ਕੂੜਾ ਕਰਦੀ ਆਂ, ਫਿਰ ਵੀ ਨੂੰਹ ਮੈਨੂੰ ਰੋਟੀ ਨੀ ਦਿੰਦੀ। ਪੂਰੋ ਨੇ ਆਪਣਾ ਦਰਦ ਦੱਸਿਆ ਤਾਂ ਲੱਗਿਆ ਕਿ ਇਹ ਤਾਂ ਆਮ ਘਰਾਂ ਦੀਆਂ ਰੋਜ਼ਾਨਾ ਜ਼ਿੰਦਗੀਆਂ ਦੀਆਂ ਗੱਲਾਂ ਨੇ। ਨੂੰਹ ਨੂੰ ਪੁੱਛਿਆ ਤਾਂ ਉਹ ਕਹਿੰਦੀ, ਇਹ ਘਰ-ਘਰ ਜਾ ਕੇ ਗੱਲਾਂ ਕਰਦੀ ਮੇਰੀਆਂ, ਜੇ ਘਰ ਆਉਂਦੀ ਹੈ ਤਾਂ ਪਤਾ ਨਹੀਂ ਹੋਰ ਭਾਸ਼ਾ ਦੇ ਟੈਲੀਵਿਜ਼ਨ ਦੇ ਪ੍ਰੋਗਰਾਮ ਦੇਖਣ ਲੱਗ ਜਾਂਦੀ ਹੈ। ਮੇਰਾ ਕੋਈ ਭੈਣ-ਭਰਾ ਆ ਜੇ, ਗਾਲ੍ਹਾਂ ਕੱਢਣ ਲੱਗ ਪੈਂਦੀ। ਮੈਂ ਸਭ ਜਾਣਨ ਲਈ ਆਸ-ਪਾਸ ਤੋਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਪੂਰੋ ਛੋਟੇ ਹੁੰਦਿਆਂ ਹੀ ਆਪਣੇ ਮਾਪਿਆਂ ਤੋਂ ਵਿਛੜ ਗਈ ਸੀ। ਲੋਕਾਂ ਦੇ ਘਰਾਂ ਵਿੱਚ ਛੋਟਾ-ਮੋਟਾ ਕੰਮ ਕਰ ਗੁਜ਼ਾਰਾ ਕਰਨ ਲੱਗੀ। ਉਹ ਪੰਜਾਬਣ ਨਹੀਂ ਸੀ, ਪਰ ਇੱਧਰ ਹੀ ਲੋੜਵੰਦ ਪਰਿਵਾਰ ਵਿੱਚ ਵਿਆਹ ਹੋਣ ਕਾਰਨ ਉਹ ਚੰਗੀ ਪੰਜਾਬੀ ਬੋਲ ਲੈਂਦੀ ਸੀ। ਉਸ ਦੇ ਘਰ ਦੋ ਪੁੱਤਰ ਜਨਮੇ। 8-9 ਸਾਲ ਬਾਅਦ ਉਸ ਦੇ ਪਤੀ ਦੀ ਮੌਤ ਹੋ ਗਈ। ਇਸ ਹਾਲਤ ਵਿੱਚ ਕਿਵੇਂ ਦੇ ਹਾਲਾਤ ਵਿੱਚ ਉਸ ਨੇ ਵਕਤ ਲੰਘਾਇਆ ਹੋਊ, ਜਦੋਂ ਕੋਈ ਆਸਰਾ ਨਾ ਹੋਵੇ। ਪਤਾ ਲੱਗਿਆ ਕਿ ਉਸ ਨੂੰ ਆਪਣਾ ਨਾਂ ਵੀ ਨਹੀਂ ਪਤਾ ਸੀ। ਉਹ ਅਕਸਰ ਪੁੱਛਦੀ ਰਹਿੰਦੀ, ਮੈਂ ਕੌਣ ਹਾਂ? ਉਸ ਦਾ ਕੋਈ ਸਮਾਜਿਕ ਦਾਇਰਾ ਨਹੀਂ, ਕੋਈ ਰਿਸ਼ਤੇਦਾਰ ਨਹੀਂ। ਸ਼ਾਇਦ ਇਸੇ ਲਈ ਉਸ ਵਿੱਚ ਇਕੱਲੇ ਹੋਣ ਦਾ ਡਰ ਹਮੇਸ਼ਾ ਹਾਵੀ ਰਿਹਾ ਹੋਊ।
ਅਸਲ ਵਿੱਚ ਨਾ ਕੋਈ ਪੇਕਾ, ਨਾ ਕਿਤੇ ਜਾਣਾ, ਬੱਸ ਰੋਟੀ ਕੱਪੜੇ ਤੱਕ ਸੀਮਤ ਜ਼ਿੰਦਗੀ। ਸਿਰਫ਼ ਪੂਰੋ ਹੀ ਨਹੀਂ, ਅਸੀਂ ਸਾਰੇ ਹੀ ਆਪੇ ਨੂੰ ਲੱਭ ਰਹੇ ਹਾਂ ਅਤੇ ਇੱਕੋ ਹੀ ਆਵਾਜ਼ ਗੂੰਜਦੀ ਸੁਣਾਈ ਪੈਂਦੀ ਹੈ, ਮੈਂ ਕੌਣ? ਅਸੀਂ ਕੌਣ? ਤੇਰਾ ਮੁੰਡਾ ਪੜ੍ਹਾਈ ਵਿੱਚ ਬਹੁਤ ਕਮਜ਼ੋਰ ਆ ਤਾਰਾ ਸਿਆਂ। ਹਿਸਾਬ ਅਤੇ ਅੰਗਰੇਜ਼ੀ ਤਾਂ ਉਹਨੂੰ ਬਿਲਕੁਲ ਨੀ ਆਉਂਦੀ। ਜੇ ਇਹੋ ਹਾਲ ਰਿਹਾ ਤਾਂ ਉਹਨੇ ਪਾਸ ਨੀ ਹੋਣਾ। ਨਾਲੇ ਸਾਲ ਮਾਰਿਆ ਜਾਊ। ਕੀ ਕਰੀਏ ਮਾਸਟਰ ਜੀ, ਅਸੀਂ ਉਹਨੂੰ ਬਥੇਰਾ ਸਮਝਾਉਂਦੇ ਆਂ, ਕਦੇ ਘਰ ਦਾ ਕੰਮ ਕਰਨ ਨੂੰ ਕਿਹਾ। ਤੁਸੀਂ ਐਵੇਂ ਕਰਿਆ ਕਰੋ, ਉਹਨੂੰ ਮੇਰੇ ਕੋਲ ਭੇਜ ਦਿਆ ਕਰੋ ਟਿਊਸ਼ਨ ਉੱਤੇ। ਟਿਊਸ਼ਨ ਉੱਤੇ ਤਾਂ ਭੇਜ ਦਿਆ ਕਰੀਏ ਮਾਸਟਰ ਜੀ, ਪਰ। ਤੂੰ ਫੀਸ ਦਾ ਫ਼ਿਕਰ ਨਾ ਕਰ ਤਾਰਾ ਸਿਆਂ। ਘਰ ਦਾ ਬੰਦਾ ਏਂ, ਤੇਰੇ ਕੋਲੋਂ ਵੱਧ ਨੀ ਲੈਂਦਾ, 100 ਰੁਪਈਆ ਦੇ ਦਿਆ ਕਰੀਂ ਮਹੀਨੇ ਦਾ। ਚਲੋ ਚੰਗਾ ਮਾਸਟਰ ਜੀ, ਕੱਲ੍ਹ ਤੋਂ ਭੇਜ ਦਿਆ ਕਰਾਂਗੇ ਜੀ। ਤਾਰਾ ਸਿੰਘ ਨੇ ਦੁਚਿੱਤੇ ਜਿਹੇ ਮਨ ਨਾਲ ਕਿਹਾ, ਪਰ ਚੰਦੂ ਲਾਲ ਦੇ ਹੋਠਾਂ ਉੱਤੇ ਮੁਸਕਰਾਹਟ ਅਠਖੇਲੀਆਂ ਕਰਨ ਲੱਗ ਪਈ ਸੀ। ਅਸੀਂ ਖ਼ੁਦ ਦਾ ਇਸ ਨਾਲ ਮੇਲ ਨਹੀਂ ਕਰ ਪਾਉਂਦੇ। ਨਿਰਾਸ਼ਾ ਅਤੇ ਉਦਾਸੀ ਦਾ ਦੁਮੇਲ ਜਿੱਥੇ ਮਨੁੱਖੀ ਇਤਿਹਾਸ ਦੀ ਟੁੱਟ-ਭੱਜ ਨੂੰ ਪ੍ਰਗਟ ਕਰਦਾ ਹੈ।